ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਣੀ ਭਤੀਜੀ ਦਾ ਹੈਗਾ ਵਿਆਹ ਬਾਈ, ਕੜਾਹੀ ਚੜੀ ਆ। 24 ਤਰੀਕ ਅੱਜ, 10ਵਾਂ ਮਹੀਨਾ 2025। ਅੱਜ ਕੜਾਹੀ ਦਾ ਪਹਿਲਾ ਦਿਨ ਆ। ਮੁੰਡੇ ਲੱਗੇ ਪਏ ਆ ਕੰਮ ਕਾਰ। ਹਲਵਾਈ ਦੇਖ ਲੈ, ਕਰਦੀ ਰੇਤੀ ਜਾਂਦਾ ਬਹੁਤ ਟਾਈਮ ਦਾ। ਆ ਖੜਾ ਕੁੜੀ ਦਾ ਚਾਚਾ, ਮੁੱਛਾਂ ਨੂੰ ਤਾ ਦੇਈ ਜਾਂਦਾ, ਇਹ ਡੱਕਾ ਨਹੀਂ ਤੋੜਦਾ ਪਿਆ ਗੱਲਾਂ ਵਾਲਾ ਇਹ। ਆ ਦੇ ਹਲਵਾਈ ਦੇਖ ਲੈ, ਇਹ ਤੜਕੇ ਆ ਕੇ ਕਰਦਾ ਰੇਤ। ਭਿੰਡੀ, ਓਰੇ ਦਾ।
ਓ ਭਾਈ ਜੋ ਵਿਆਹ ਤੇਰਾ ਯਾਰ, ਤੂੰ ਭੱਜੀ ਜਾਣਾ।
ਓਰੇ ਦਾ।
ਓਏ ਇੱਟਾਂ ਦਾ ਲਿਆ ਕੇ ਦੇ ਮੇਰਾ। ਹੈ ਬਈ, ਇੱਟਾਂ ਲਿਆਓ।
ਹੈਂ? ਮਾਂਜ ਲਿਆ, ਮਾਂਜ ਲਿਆ, ਮਾਂਜ ਲਿਆ।
ਜੇ ਮੇਰੀ ਵੀਡੀਓ ਬੁੜਾ ਪਾਈ ਨਾ, ਇੱਟ ਬੁਲਾਉਂ ਕਰੇ ਮੈਂ ਕੋਟਣ ਚ। ਹਾਂ, ਵੀਡੀਓ ਬਣਾ ਕੇ ਤੈਨੂੰ ਕਹਿੰਦਾ ਕੰਮ ਕਰ ਲੈ।
ਮੈਦਾ ਪਵਾ ਦੇ, ਮੈਦਾ।
ਹਾਂਜੀ ਬਾਈ ਜੀ, ਵਿਆਹ ਵਾਲਿਆਂ ਦੇ ਉਹ ਲੈ ਕੇ ਜਾਣਾ ਬਾਈ, ਦੁੱਧ ਲੈ ਕੇ ਜਾਣਾ ਵਿਆਹ ਵਾਲਿਆਂ ਦੇ ਅਸੀਂ। ਹੋਰ ਠੀਕ ਠਾਕ? ਠੀਕ ਹੈ ਜੀ, ਤੁਸੀਂ ਦੱਸੋ, ਠੀਕ ਠਾਕ ਹੋ? ਤੁਸੀਂ ਵਿਆਹ ਵਾਲਿਆਂ ਦੇ, ਤੁਸੀਂ ਵੀ ਨਿੱਜੀ ਹੋ, ਕੋਈ ਵਿਚੋਲੇ ਹੋ, ਦੁੱਧ ਲੈ ਕੇ ਆਣਾ ਬਈ ਜਾ ਕੇ ਵਿਆਹ ਵਾਲਿਆਂ ਦੇ। ਨਹੀਂ ਨਹੀਂ, ਉਹ ਕਹਿੰਦੇ ਐਕਸਟਰਾ 20 ਕਿਲੋ ਦੁੱਧ ਫ੍ਰੀ ਆ ਵਿਚੋਲਿਆਂ ਨੂੰ।
ਆਹੀ ਹੈ।
ਆ ਲਓ ਜੀ, ਇਹਦਾ ਹਲਵਾਈ ਕੱਟੀ ਜਾਂਦਾ ਬਦਾਮ, ਨੇ ਖਾਈ ਵੀ ਜਾਂਦਾ ਐ ਨਾਲ। ਦੇਖ ਲਾਲੀ, ਦੇਖ ਤੂੰ ਚਿਹਰੇ ਤੇ ਮੁੰਡੇ ਦੇ। ਜਾਂਦਾ ਦੁੱਧ ਬਾਈ, ਆਹ ਦੇਖ ਲਓ ਇੱਧਰ ਵੀ। ਇਹ ਮੈਨੂੰ ਲੱਗਦਾ ਗੁਲਾਬ ਜਾਮਣਾ ਖਾਤਰ। ਹਾਂ। ਹਾਂ, ਤਿੰਨ ਵਾਲੇ ਆ ਪਏ ਆ। ਲਓ ਜੀ, ਆਹ ਰੀਠਾ, ਇਹ ਰਸਗੁੱਲਿਆਂ ਲਈ ਵਰਤਿਆ ਜਾਂਦਾ। ਭੰਨ ਕੇ ਆਪਾਂ ਅਲੱਗ ਅਲੱਗ ਕਰਦਾ, ਫੁਲਕੇ ਅਲੱਗ ਕਰਤਾ, ਰੀਠੇ ਦਾ ਬੀਜ ਅਲੱਗ ਕੱਢਤਾ, ਇਹ ਰਸਗੁੱਲੇ ਬਣਾਉਣ ਲਈ ਵਰਤਿਆ ਜਾਂਦਾ। ਆ ਇੱਧਰ ਬਣਾਈ ਜਾਂਦਾ ਬਿੱਟੂ ਹਲਵਾਈ।
ਮੰਜੇ ਪੈ ਗਿਆ ਕਾਣ ਬਾਈ, ਆਹ ਕਾਣ ਕੱਢੀ ਜਾਂਦੇ ਆ ਬੰਦੇ। ਆਹ ਦੇਖ ਸਕਦੇ ਹੋ ਤੁਸੀਂ।
ਇਹ ਆ ਭਿੰਡੀ।
ਲਓ ਜੀ, ਹੁਣ ਆਪਾਂ ਆਏ ਆ, ਹਲਵਾਈ ਨੇ ਮੰਗਾਇਆ ਪਾਣੀ, ਕਹਿੰਦਾ ਵਾਟਰ ਬਾਕਸ ਤੋਂ ਪਾਣੀ ਲੈ ਕੇ। ਵਾਟਰ ਬਾਕਸ ਆ ਦੇਖ ਲੈ, ਢੋਲ ਲੈ ਕੇ ਆਏ ਪਾਣੀ ਵਾਲੇ, ਲੈ ਕੇ ਚੱਲਦੇ ਆ ਆਪਾਂ ਪਾਣੀ। ਸਾਡਾ ਇੱਕ ਬੰਦਾ ਉਹ ਖੜਾ। ਲਓ ਜੀ, ਚੱਲੇ ਹੁਣ ਅਸੀਂ ਪਾਣੀ ਲੈ ਕੇ ਵਾਟਰ ਬਾਕਸ ਤੋਂ, ਆ ਦੇਖ ਲਓ। ਚਲੋ। ਉਹ ਫੁਲਕਾਰੀ ਵੀ ਸ਼ਿੰਗਾਰਿਆ ਜੀ ਮੋੜੀ।
ਬਾਈ। ਇੱਕ ਫੁਲਕਾਰੀ ਉਧਰੋਂ ਲਿਆਉਣੀ ਪਊ ਸਾਡੇ ਘਰੋਂ। ਇਹ ਨਾ ਤਾਂ ਨਹੀਂ ਲੱਗਦੀ, ਉੱਚਾ ਨੀਵਾਂ ਥਾਂ ਜਿਹੜੇ ਪਾਸੇ।
ਉਹ ਗੱਟੇ ਪਾ ਫੜਾ ਦਿਓ ਯਾਰ ਤੂੜੀ ਵਾਲੇ ਭੈਣ ਦੇ।
ਤੈਨੂੰ ਹੋਰ ਕੰਮ ਨਹੀਂ ਹੈਗਾ ਕੋਈ?
ਆਹ ਦੇਖ।
ਤੈਨੂੰ ਕਾਹਨੂੰ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ, ਕਾਹਨੂੰ ਯਾਰ, ਚੌੜ। ਹੈ ਵਾਲਾ ਵੀ।
ਹਾਂ।
ਮੈਕੀ ਵੀ ਜਾਊਗਾ ਨਾ?
ਹਾਂ।
ਮੈਨੂੰ ਕਹਿੰਦਾ ਤੂੰ ਵੀ ਵਗ ਚੱਲੀ।
ਸਾਰੇ ਜਾਣਗੇ।
ਮੈਂ ਵੀ ਚੱਲੂੰਗਾ।
ਉਹਨੂੰ ਫੜਾ ਦੇ ਗੁੜ ਭੋਰਾ।
ਚੱਲ ਬਾਬੇ।
ਕਰਤਾ।
ਇੱਥੇ ਹੀ ਆਉਂਦਾ। ਇੱਧਰ ਸਾਈਡ ਤੇ ਲਾ ਲਾ।
ਮੈਂ ਪ੍ਰਾਹੁਣਾ ਆਉਣਾ, 2 ਮਿੰਟ ਖੜ ਜਾ।
ਆਹੇ ਬਾਹਰ ਆਉਂਦਾ।
ਲਵੀ ਵਰਗੇ ਬੈ ਖੜਨਗੇ ਪਿੱਛੇ, ਆਪੇ ਫੜਨਗੇ।
ਬਣਾ ਦੀ ਪੂਰੀ ਘੈਂਟ ਇਹਨੇ।
ਪਿੰਡੀ, ਪਿੰਡੀ ਸਪੈਸ਼ਲ। ਉਹ ਭਾਵੇਂ ਮੂੰਹ ਲਕੋ ਲਿਆ ਉਹ ਪਿੰਡੀ। ਪਿੰਡੀ ਓਏ।
ਛੱਡ ਦਿਓ ਮਾੜਾ ਜਿਹਾ।
ਇਹ ਕੀ ਆ?
ਕੋੜ ਤੋਂ ਬਈ।
ਰੰਗ ਬਰੰਗੀਆਂ ਬਾਈ। ਹੈਂ? ਆਉਂਦਾ ਇਹ ਕੱਦੂਕਸ ਮੁੰਡਾ ਦੇਖ, ਸੰਤਰੀ ਰੰਗ ਦੀ ਗਾਜਰ ਤੇ।
ਉਹ ਚਲਾਉਣੇ ਦੀ ਲੈ ਲਈ।
ਠੀਕ ਆ।
ਆ ਲੋ ਜੀ, ਗੁਲਾਬ ਜਾਮਣਾ ਵੱਟੀ ਜਾਂਦੇ, ਉਧਰ ਬਣੀ ਵੀ ਜਾਂਦੀਆਂ, ਤੁਹਾਨੂੰ ਦਿਖਾਈਆਂ ਸੀ, ਇਧਰ ਵੱਟੀ ਜਾਂਦੇ ਆ। ਦੁੱਲਾ ਹਲਵਾਈ, ਲਾਲਾ ਹਲਵਾਈ ਤੇ ਜਲੌਰ ਹਲਵਾਈ। ਠੀਕ ਹੈ ਬਾਈ ਜੀ। ਉਧਰੋਂ ਕੜਾਹੀ ਦੇ ਸੀ ਅੱਜ ਵਿਆਹ ਚ, ਉਧਰੋਂ ਮਸ਼ੀਨ ਲਾ ਕੇ ਝੋਨਾ ਲਾ ਕੇ ਵੱਢਣ। ਅੱਜ ਵੱਢ ਕੇ ਟਰਾਲੀਆਂ ਭਰ ਕੇ ਖੜਾ ਲਾਂਗੇ, ਤੜਕੇ ਜਾਵਾਂਗੇ ਮੰਡੀ 'ਚ ਬਾਈ। ਹੁਣ ਆਏ ਆ ਝੋਨਾ ਵੱਢਣ, ਲੱਗ ਗਈ ਮਸ਼ੀਨ ਉਹਦੇ।